ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਸੇਵਾ ਕੀਤੀ ਆ, ਮਦਦ ਕੀਤੀ ਆ, ਸਾਡੇ ਕੋਠੇ ਡਿੱਗਣ ਵਾਲੇ ਸੀ, ਇਹਨਾਂ ਨੇ ਸਾਡੇ ਕੋਠੇ ਪਾ ਤਾ ਵਾ। ਤੇ ਬਹੁਤ ਬਹੁਤ ਸ਼ੁਕਰ ਆ ਉਹਨਾਂ ਦਾ, ਧੰਨਵਾਦ ਆ। ਵਾਹਿਗੁਰੂ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ। ਸੱਚੇ ਪਾਤਸ਼ਾਹ ਕਿਰਪਾ ਕਰੇ ਉਹਨਾਂ ਤੇ ਵੀ। ਰੱਬ ਬਹੁਤ ਬਹੁਤ ਕਿਰਪਾ ਕਰੇ, ਹਰ ਇੱਕ ਤੇ ਮਿਹਰ ਕਰੇ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਅਸੀਂ ਪਹੁੰਚੇ ਹਾਂ ਸੰਗਤ ਦੇ ਇੱਕ ਇੱਕ ਪੈਸੇ ਦਾ ਹਿਸਾਬ ਦੇਣ ਤੇ ਸੰਗਤ ਨੂੰ ਇਹ ਦੱਸਣ ਵੀ ਆਪ ਜੀ ਦੇ ਸੇਵਾ ਜੋ ਆਪ ਜੀ ਨੇ ਭੇਜੀ ਸੀ, ਉਹਦੇ ਬੜੇ ਚੰਗੇ ਕਾਰਜ ਹੋਏ ਆ, ਪਰਿਵਾਰ ਬਹੁਤ ਜ਼ਿਆਦਾ ਖੁਸ਼ ਆ ਤੇ ਪਰਿਵਾਰ ਨੇ ਬਹੁਤ ਸਾਰੀਆਂ ਦੁਆਵਾਂ ਆਪ ਜੀ ਲਈ ਭੇਜੀਆਂ ਨੇ, ਆਪ ਜੀ ਨੂੰ ਦਿੱਤੀਆਂ ਨੇ। ਇੱਥੇ ਆਣ ਕੇ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਸੰਗਤ ਨੂੰ ਪਤਾ ਲੱਗ ਜੇ, ਸੰਗਤ ਨੂੰ, ਕਿ ਸਾਡੀ ਸੇਵਾ ਜਿਹੜੀ ਇੱਕ ਇੱਕ ਰੁਪਈਏ ਨਾਲ ਭਲਾ ਹੋ ਰਿਹਾ ਵਾ, ਕਿਤੇ ਇੱਧਰ ਉੱਧਰ ਸੇਵਾ ਨਹੀਂ ਜਾ ਰਹੀ ਜਾਂ ਕੋਈ ਵਿੱਚੋਂ ਸੇਵਾ ਲੈ ਨਹੀਂ ਰਿਹਾ। ਤੇ ਬੜੀ ਖੁਸ਼ੀ ਹੁੰਦੀ ਮੈਨੂੰ ਆਹ ਵੀਡੀਓ ਬਣਾਉਣ ਲੱਗਿਆਂ ਤੇ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਆ, ਕਿਉਂਕਿ ਜਦੋਂ ਕਾਰਜ ਹੋ ਗਿਆ ਹੁੰਦਾ ਪਰਿਵਾਰ ਦਾ, ਪਰਿਵਾਰ ਖੁਸ਼ ਹੁੰਦਾ। ਤੇ ਬਾਕੀ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਜੋ ਦਾਸ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਵੀ ਪਰਿਵਾਰ ਨੂੰ ਮੁਸੀਬਤ ਵਿੱਚੋਂ ਕੱਢਿਆ ਜਾਵੇ, ਕੁਛ ਜ਼ਿੰਮੇਵਾਰੀ ਪਰਿਵਾਰ ਦੇ ਸਿਰ ਤੇ ਵੀ ਰੱਖੀ ਦੀ ਹੈ ਕਿ ਪਰਿਵਾਰ ਖੁਦ ਵੀ ਮਿਹਨਤ ਕਰਕੇ ਅੱਗੇ ਜਿਹੜਾ ਆਪਣਾ ਕਾਰਜ ਸਵਾਰੇ। ਪਰ ਹਾਂ, ਇੱਕ ਜਿਹੜੀ ਮੁਸੀਬਤ ਹੁੰਦੀ ਹੈ, ਇੱਕ ਜਿਹੜਾ ਬੜਾ ਮੁਸ਼ਕਲ ਦੌਰ ਚੱਲ ਰਿਹਾ ਹੁੰਦਾ, ਉਹ ਸੰਗਤ ਦੀ ਸੇਵਾ ਦੇ ਨਾਲ ਜਿਹੜਾ ਆ ਉਹ ਪਰਿਵਾਰ ਬਹੁਤ ਜ਼ਿਆਦਾ, ਪਰਿਵਾਰ ਦਾ ਭਲਾ ਹੋ ਜਾਂਦਾ ਆ, ਮਦਦ ਹੋ ਜਾਂਦੀ ਆ। ਤੇ ਅੱਜ ਅਸੀਂ ਫੇਰ ਉਸੇ ਘਰ ਦੇ ਵਿੱਚ ਪਹੁੰਚੇ। ਇੱਕ ਕਮਰਾ ਡਿੱਗਣ ਵਾਲਾ ਸੀਗਾ ਇਸ ਪਰਿਵਾਰ ਦਾ। ਗੁਰਸਿੱਖ ਪਰਿਵਾਰ ਆ, ਮਿਹਨਤ ਕਰਨ ਵਾਲਾ ਵੀਰ ਆਪ ਜਿਹੜਾ ਆ ਮਜ਼ਦੂਰੀ ਕਰਦਾ ਆ ਮਿਸਤਰੀਆਂ ਦੇ ਨਾਲ। ਤੇ ਕਮਰੇ ਦੇ ਜਿਹੜੇ ਤੁਹਾਨੂੰ ਪਹਿਲਾਂ ਵੀ ਦਿਖਾਏ ਵੀ ਜਿਹੜਾ ਛੱਤ ਆ, ਛੱਤ ਪਾੜ ਚੁੱਕੀ ਆ, ਸੀਮੈਂਟ ਡਿੱਗਣ ਵਾਲਾ ਸੀ। ਤੇ ਨਾਲ ਛੋਟੇ ਛੋਟੇ ਦੋ ਬੱਚੇ ਜਿਹੜੇ ਆ, ਉਹ ਵੀ ਉਸੇ ਕਮਰੇ 'ਚ ਰਹਿੰਦੇ ਤੇ ਡਰ ਰਹਿੰਦਾ ਸੀ ਵੀ ਕਿਤੇ ਛੱਤ ਨਾ ਡਿੱਗ ਪਏ। ਤੇ ਪਿੱਛੇ ਜਿਹੇ ਇੱਕ ਕੇਸ ਹੋਇਆ ਵੀ ਸੀ ਹਰਿਆਣੇ ਦੇ ਵਿੱਚ ਵੀ ਇੱਕ ਵੀਰ ਵਿਚਾਰਾ 19 ਸਾਲ ਦੀ ਉਮਰ ਦੇ ਪਾਠੀ ਸਿੰਘ ਦੀ ਡਿਊਟੀ ਕਰਦਾ ਸੀਗਾ ਤੇ ਰਾਤ ਸੁੱਤੇ ਪਏ ਦਾ ਜਦੋਂ ਉਹਨਾਂ ਦੇ ਉੱਤੇ ਕਮਰਾ ਡਿੱਗ ਪਿਆ ਤੇ ਉਹ ਵੀਰ ਚੜ੍ਹਾਈ ਕਰ ਗਿਆ। ਕਿੰਨੇ ਦੁੱਖ ਦੀ ਗੱਲ ਹੈ ਸਾਡੇ ਵਾਸਤੇ ਵੀ ਸਾਡੇ ਜਿਹੜੇ ਪਾਠੀ ਸਿੰਘ ਨੇ, ਗ੍ਰੰਥੀ ਸਿੰਘ ਨੇ, ਗੁਰਸਿੱਖ ਪਰਿਵਾਰ ਨੇ, ਜਦੋਂ ਛੱਤ ਇਹੋ ਜਿਹੀ 'ਚ ਰਹਿੰਦੇ ਹੋਣਗੇ ਤੇ ਸਾਰਾ ਦਿਨ ਡਰ ਵੀ ਲੱਗਦਾ ਹੋਊਗਾ, ਦਿਨ ਰਾਤ ਵੀ ਕੁਛ ਨਹੀਂ ਪਤਾ ਵੀ ਕਿ ਕਦੋਂ ਇਹ ਜਿਹੜੀ ਆ ਪ੍ਰੋਬਲਮ ਕ੍ਰੀਏਟ ਹੋ ਜੇ, ਕੋਈ ਨਾ ਕੋਈ ਮੁਸ਼ਕਲ ਆ ਜੇ। ਸੋ ਪ੍ਰਮਾਤਮਾ ਨਾ ਹੀ ਕਰੇ, ਹਰ ਪਾਸੇ ਜਿਹੜਾ ਆ ਚੜ੍ਹਦੀ ਕਲਾ 'ਚ ਰੱਖੇ, ਇਹੋ ਜਿਹੀ ਕੋਈ ਮੁਸ਼ਕਲ ਨਾ ਬਣੇ। ਪਰ ਤੁਹਾਡੇ ਵਰਗੇ ਵੀਰ ਜਿਹੜੇ ਆ, ਇਹ ਜਿਹੜੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਕਿਸੇ ਦਾ ਭਲਾ ਕਰਨ ਦੀ ਸੋਚਦੇ ਆ, ਉਹਨਾਂ ਵਾਸਤੇ ਉਹਨਾਂ ਨੂੰ ਸਦਾ ਹੀ ਜਿਹੜਾ ਆ ਨਮਸਕਾਰ ਆ। ਗੁਰੂ ਸਾਹਿਬ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਇੱਦਾਂ ਹੀ ਉਹ ਜਿਹੜੇ ਆ ਮਿਹਨਤ ਕਰਦੇ ਰਹਿਣ ਤੇ ਜਿਹੜਾ ਭਲਾ ਕਰਦੇ ਰਹਿਣ। ਤੇ ਅੱਜ ਮੈਂ ਜਦੋਂ ਮੈਂ ਇਸ ਪਰਿਵਾਰ ਨਾਲ ਫੋਨ ਤੇ ਵੀ ਗੱਲ ਕਰਦਾ ਨਾ, ਤੇ ਬਾਬਾ ਜੀ ਜਿਹੜੇ ਆ ਉਹ ਬੜੀ ਹੀ ਧੰਨਵਾਦ ਕਰਦੇ ਹੁੰਦੇ ਸੀ ਵੀ ਤੁਸੀਂ ਬਹੁਤ ਜਿਹੜਾ ਨਾ ਮੇਰੀ ਮਾਨਸਿਕ ਕਹਿੰਦੇ ਟੈਨਸ਼ਨ ਹੀ ਬਹੁਤ ਜ਼ਿਆਦਾ ਮੈਨੂੰ ਰਹਿੰਦੀ ਸੀਗੀ ਤੇ ਉਹ ਦੂਰ ਕਰਤੀ ਆ ਤੁਸੀਂ ਮੇਰੀ। ਸੋ ਉਹ ਮੈਂ ਨਹੀਂ ਦੂਰ ਕੀਤੀ, ਤੁਹਾਡੇ ਸਾਰਿਆਂ ਤੇ ਜਿਹੜੀ ਆ ਸਦਕਾ ਹੋਈ ਆ, ਤੁਹਾਡੀ ਸੇਵਾ ਸਦਕਾ ਹੋਈ ਆ।
تے جیہڑے جیہڑے ویراں نے ਸੇਵਾ بھیجی آ، بس نام ਜਲਦੀ ਜਲਦੀ ਬੋਲਣ ਦਾ ਮਤਲਬ، ਵੈਸੇ ਸਾਰੇ ਵੀਰ ਕਹਿੰਦੇ ਵੀ ਭਾਜੀ ਸਾਡਾ ਨਾਮ ਨਾ ਬੋਲਿਆ ਕਰੋ, ਪਰ ਮੇਰਾ ਮਕਸਦ ਇਹ ਹੁੰਦਾ ਵਾ ਵੀ ਇੱਕ ਕਲੈਰਿਟੀ ਮਿਲਦੀ ਰਹਿੰਦੀ, ਕਿਉਂਕਿ ਕੁਛ ਵੀਰ ਮੈਨੂੰ ਇਹ ਵੀ ਕਹਿੰਦੇ ਆ ਵੀ ਭਾਜੀ ਜਦੋਂ ਦਾ ਤੁਸੀਂ ਜਿਸ ਤਰ੍ਹਾਂ ਸਾਡੇ ਨਾਮ ਬੋਲ ਕੇ ਦੱਸਦੇ, ਅਸੀਂ ਕਦੀ ਇਹੋ ਜਿਹੀ ਚੀਜ਼ ਨਹੀਂ ਵੇਖੀ ਕਿਤੇ, ਤੇ ਸਾਨੂੰ ਸੈਟਿਸਫੈਕਸ਼ਨ ਹੋ ਜਾਂਦੀ 100% ਵੀ ਸਾਡੀ ਸੇਵਾ ਕਿਤੇ ਇੱਧਰ ਉੱਧਰ ਨਹੀਂ ਗਈ। ਇਹਨਾਂ ਵੀਰਾਂ ਵਿੱਚੋਂ 8000 ਰੁਪਈਆ ਸੇਵਾ ਮੇਰੇ ਕੋਲ ਵੀ ਆਈ। ਕੁਛ ਵੀਰ ਮੈਨੂੰ ਭੇਜ ਦਿੰਦੇ, ਨਹੀਂ ਭਾਜੀ ਅਸੀਂ ਜਿਹੜਾ ਆ ਤੁਹਾਡੇ ਅਕਾਊਂਟ 'ਚ ਭੇਜ ਦਿੱਤੀ ਆ, ਤੁਸੀਂ ਆਪੇ ਕਰ ਲਿਓ। ਹੁਣ ਮੈਂ ਉਹ ਵੀ ਤੁਹਾਡੇ ਸਾਹਮਣੇ ਹੈਂਡ ਓਵਰ ਕਰ ਦੇਣੀ, ਇਹ ਨਹੀਂ ਵੀ ਉਹਦੇ ਵਿੱਚੋਂ ਕੋਈ ਰੁਪਈਆ ਵੀ ਮੈਂ ਰੱਖ ਜਾਣਾ ਆ। ਸੋ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਤਹਿ ਦਿਲ ਤੋਂ ਤੁਹਾਡਾ ਧੰਨਵਾਦ, ਸ਼ੁਕਰੀਆ। ਹਾਂ, ਇੱਕ ਜ਼ਰੂਰ ਬੇਨਤੀ ਆ ਕਿ ਇਹ ਸੇਵਾ ਜਦੋਂ ਵੀਡੀਓ ਬਣਾਈ ਦੀ ਆ, ਪਹਿਲੀ ਪਹਿਲੀ ਵੀਡੀਓ ਬਣਾ ਕੇ ਪਾਈ ਦੀ, ਉਸ ਤੋਂ ਬਾਅਦ ਜਦੋਂ ਦੂਸਰੀ ਵੀਡੀਓ ਕਈ ਵਾਰੀ ਉਹਨੂੰ ਬਹੁਤ ਸਮਾਂ ਲੱਗ ਜਾਂਦਾ। ਇੱਕ ਤਾਂ ਐਸਾ ਪਰਿਵਾਰ ਹੈ ਜਿਨ੍ਹਾਂ ਦੀ ਜਿਹੜੀ ਅੱਜ ਮੈਂ ਫਾਈਨਲ ਵੀਡੀਓ ਬਣਾ ਰਿਹਾ, ਇਹ ਅਜੇ ਉਹਨੂੰ ਤਕਰੀਬਨ 8-9 ਮਹੀਨੇ ਹੋ ਚੁੱਕੇ, ਪਰ ਉਹ ਬਣੀ ਨਹੀਂ ਕਿਉਂਕਿ ਕਾਰਜ ਹੀ ਨਹੀਂ ਕੰਪਲੀਟ ਹੋ ਰਿਹਾ ਉਹਨਾਂ ਦਾ। ਕਈ ਵਾਰੀ ਮਿਸਤਰੀਆਂ ਦੇ ਬੜੀ ਜਿਹੜੀ ਉਲਝਣ ਹੁੰਦੀ ਆ। ਪਹਿਲਾਂ ਵੀਡੀਓ ਬਣਾ ਕੇ ਮੈਂ ਪਾ ਦਿੰਦਾ ਹੁੰਦਾ ਸੀ ਨਾਲ ਦੀ ਨਾਲ ਵੀ ਆਹ ਇਹਨਾਂ ਵੀਰਾਂ ਦੀ ਸੇਵਾ ਆ ਗਈ ਆ, ਹੁਣ ਪਰਿਵਾਰ ਕਾਰਜ ਕਰਾ ਲਓ। ਪਰ ਮੈਂ ਇੱਕ ਦੋ ਵਾਰੀ ਸੋਚਿਆ ਵੀ ਕਿਉਂ ਨਾ ਵੀਡੀਓ ਕਾਰਜ ਹੋਣ ਤੋਂ ਬਾਅਦ 'ਚ ਹੀ ਬਣਾਈ ਜਾਵੇ, ਪਰ ਉਹ ਇੰਨਾ ਕੁ ਕਈ ਵਾਰੀ ਜ਼ਿਆਦਾ ਲੇਟ ਹੋ ਜਾਂਦਾ ਕੰਮ, ਕਿਉਂਕਿ ਮਿਸਤਰੀ ਲੱਭਣੇ ਹੁੰਦੇ ਆ, ਫਿਰ ਪਲਸਤਰ, ਉਹ ਕਾਰਜ ਸਾਰਾ ਪਰਿਵਾਰ ਨੇ ਖੁਦ ਕੀਤਾ ਹੈ, ਪਰ ਉਹਨਾਂ ਨੂੰ ਵੀ ਜਿਹੜਾ ਤਕਰੀਬਨ 2 ਮਹੀਨੇ ਇਸ ਚੀਜ਼ ਨੂੰ ਲੱਗ ਗਏ, ਤੇ ਜਿਹਦੇ ਕਰਕੇ ਅੱਜ ਮੈਂ ਇੰਨੀ ਲੇਟ ਵੀਡੀਓ ਬਣਾ ਰਿਹਾ ਵਾਂ। ਹੋ ਸਕਦਾ ਕਿ 2 ਮਹੀਨੇ 'ਚ, ਮਤਲਬ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਉਹਨਾਂ ਨੂੰ ਵੇਟ ਹੋਵੇ, ਇੰਤਜ਼ਾਰ ਹੋਵੇ ਇਸ ਵੀਡੀਓ ਦਾ ਵੀ ਸਾਨੂੰ ਪਤਾ ਲੱਗੇ ਵੀ ਕੰਪਲੀਟ ਹੋ ਗਈ ਹੈ ਸੇਵਾ ਜਾਂ ਨਹੀਂ। ਹੁਣ ਬੂਹੇ ਲੱਗਣ ਵਾਲੇ ਰਹਿ ਗਏ ਨੇ ਤੇ ਬੂਹਿਆਂ ਦੀ ਜਿਹੜੀ ਸੇਵਾ ਅੱਜ ਪਰਿਵਾਰ ਨੂੰ ਮੈਂ ਦੇ ਦੇਣੀ ਹੈ ਤੁਹਾਡੇ ਸਾਹਮਣੇ। ਸੋ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ, ਸਰਦਾਰ ਹਰਜਿੰਦਰ ਸਿੰਘ ਜੀ ਮੋਹਾਲੀ ਤੋਂ 5000, ਸਰਦਾਰ ਜਤਿੰਦਰਪਾਲ ਸਿੰਘ ਜੀ ਜਲੰਧਰ ਤੋਂ 5000, ਸਰਦਾਰ ਪ੍ਰਭਜੋਤ ਸਿੰਘ ਕੈਨੇਡਾ ਤੋਂ 5000, ਸਰਦਾਰ ਮਨਮੋਹਨ ਸਿੰਘ ਦੁਬਈ ਤੋਂ 6000, ਸਰਦਾਰ ਕਾਰਜ ਸਿੰਘ ਮੋਗਾ ਤੋਂ 2000, ਸਰਦਾਰ ਅਮਰਜੀਤ ਸਿੰਘ ਡੇਰਾਬੱਸੀ ਤੋਂ 501, ਸਰਦਾਰ ਜਸਪਾਲ ਸਿੰਘ ਕੈਨੇਡਾ ਤੋਂ 500, ਇੱਕ ਵੀਰ ਨੇ ਗੁਪਤ ਭੇਜੀ ਜਰਮਨੀ ਤੋਂ 5000, ਸਰਦਾਰ ਅਮਨਪ੍ਰੀਤ ਸਿੰਘ 108 ਵਾਲਾ ਵੀਰ ਹੈ 1500, ਸਰਦਾਰ ਸੁਰਿੰਦਰ ਸਿੰਘ ਰਾਜਪੁਰਾ 2000, ਇੱਕ ਹੋਰ ਵੀਰ SS ਵੀਰ ਕੈਨੇਡਾ ਤੋਂ 5000, ਸਰਦਾਰ ਯਾਦਵਿੰਦਰ ਸਿੰਘ USA ਤੋਂ 6200, ਸਰਦਾਰ ਮਨਪ੍ਰੀਤ ਸਿੰਘ ਜਲੰਧਰ ਤੋਂ 5000, ਸਰਦਾਰ ਗੁਰਕਰਨ ਸਿੰਘ ਕੈਨੇਡਾ ਤੋਂ 3002 ਰੁਪਈਏ 72 ਪੈਸੇ, ਵੀਰ ਜੋਤ ਸਿੱਧੂ ਆ ਲੁਧਿਆਣੇ ਤੋਂ 251, ਵੀਰ ਲਵਲੀ ਜਲੰਧਰ ਤੋਂ 2000, ਸਰਦਾਰ ਹਰਜਿੰਦਰ ਸਿੰਘ ਜੀ USA ਤੋਂ 5000, ਸਰਦਾਰ ਸਨਮੀਤ ਸਿੰਘ ਕੈਨੇਡਾ ਤੋਂ 5000, ਸਰਦਾਰ ਸੁਖਰਾਜਵੀਰ ਸਿੰਘ ਆਸਟ੍ਰੇਲੀਆ ਤੋਂ 5062 ਰੁਪਈਏ 50 ਪੈਸੇ, ਵੀਰ ਹਰਸ਼ UK ਤੋਂ 4000, ਵੀਰ ਇਸ਼ੂ ਆ ਕੈਨੇਡਾ ਤੋਂ 6052 ਰੁਪਈਏ 48 ਪੈਸੇ, ਸਰਦਾਰ ਰਾਮ ਮੁਹੰਮਦ ਸਿੰਘ 1000 ਰੁਪਈਆ, ਸਰਦਾਰ ਗੁਰਸਿਮਰਨ ਸਿੰਘ ਕੈਨੇਡਾ ਤੋਂ 10,000, ਸਰਦਾਰ ਹਰਪ੍ਰੀਤ ਸਿੰਘ ਸਪੇਨ ਤੋਂ 3000, ਸਰਦਾਰ ਕਰਮਜੀਤ ਸਿੰਘ ਸਰੀ ਤੋਂ 1100, ਸਰਦਾਰ ਤਰਨਵੀਰ ਸਿੰਘ ਕੈਨੇਡਾ ਤੋਂ 5000, ਸਰਦਾਰ ਗੁਰਜੋਤ ਸਿੰਘ USA ਤੋਂ 5000, ਸਰਦਾਰ ਸਿਮਰਨਜੀਤ ਸਿੰਘ ਨਿਊਜ਼ੀਲੈਂਡ ਤੋਂ 2500, ਨਹੀਂ, ਇਹਨਾਂ ਦੀ ਸੇਵਾ ਪਹੁੰਚ ਨਹੀਂ ਸਕੀ ਅਜੇ। ਸਰਦਾਰ ਰੁਪਿੰਦਰ ਸਿੰਘ ਜਲੰਧਰ ਤੋਂ 1500। ਤੇ ਇੱਕ ਸੇਵਾ ਆ ਜਿਹੜੀ ਹੁਣ ਅਗਲੇ ਪੰਜ ਵੀਰਾਂ ਦੀ ਸੇਵਾ ਆ, 8000 ਰੁਪਈਆ, ਉਹ ਮੇਰੇ ਕੋਲ ਆਈ ਆ। ਭੈਣ ਬਲਜੀਤ ਕੌਰ ਪਟਿਆਲੇ ਤੋਂ 200, ਸਰਦਾਰ ਬਲਜੀਤ ਸਿੰਘ ਦਿੱਲੀ ਤੋਂ 1000, ਭੈਣ ਗੁਰਪ੍ਰੀਤ ਕੌਰ ਚੰਡੀਗੜ੍ਹ ਤੋਂ 1000, ਸਰਦਾਰ ਜਗਦੀਪ ਸਿੰਘ ਜਲੰਧਰ ਤੋਂ 800 ਤੇ ਸਰਦਾਰ ਬੂਟਾ ਸਿੰਘ ਜੀ ਆਸਟ੍ਰੇਲੀਆ ਤੋਂ 5000। ਇਹਨਾਂ ਦੀ 8000 ਸੇਵਾ ਮਿਲਾ ਕੇ, ਸੋ ਟੋਟਲ ਸੇਵਾ ਜਿਹੜੀ ਬਣੀ, ਉਹ ਬਣੀ 1,13,669 ਰੁਪਈਏ 70 ਪੈਸੇ। 1,05,669 ਰੁਪਈਏ 70 ਪੈਸੇ ਪਰਿਵਾਰ ਦੇ ਸਿੱਧੇ ਅਕਾਊਂਟ ਦੇ ਵਿੱਚ ਗਏ ਨੇ, ਉਹਨਾਂ ਦੇ ਆਪਣੇ ਅਕਾਊਂਟ 'ਚ, ਤੇ ਜਿਹੜੀ 8000 ਬਾਕੀ ਸੇਵਾ ਪਾ ਕੇ ਤੇ ਉਹ ਪਰਿਵਾਰ ਨੂੰ ਦੇ ਦੇਣੀ। ਮਾਤਾ ਜੀ, ਤੁਸੀਂ ਆਹ ਲੈ ਲਓ ਸੇਵਾ, 8000 ਰੁਪਈਆ ਮਾਤਾ ਜੀ। ਠੀਕ ਹੈ। ਤੇ ਸੋ ਬਹੁਤ ਬਹੁਤ ਧੰਨਵਾਦ ਮਾਤਾ ਜੀ, ਇਹਨਾਂ ਦੇ ਬੂਹੇ ਲਵਾ ਲੈਣੇ ਹੁਣ, ਠੀਕ ਹੈ ਜੀ, ਬੂਹਾ ਤੇ ਬਾਰੀ ਜਿਹੜੀ ਰਹਿੰਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਫੇਰ ਤਹਿ ਦਿਲ ਤੋਂ ਜਿਹੜਾ ਆ ਧੰਨਵਾਦ ਕਰਦਾ ਆ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਤੇ ਗੁਰੂ ਸਾਹਿਬ ਸਦਾ ਹੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਨਾਲ ਇਹਨਾਂ ਦੇ ਪਰਿਵਾਰ ਦੇ ਨਾਲ ਦਾ ਘਰ ਜਿਹੜਾ ਇੱਕ ਵੀਰ ਦਾ, ਮੈਂ ਉਹ ਵੀਰ ਨੇ ਸਾਰੀ ਸੇਵਾ ਜਿਹੜੀ ਆ ਨਾਲ ਲੱਗ ਕੇ ਕਰਵਾਈ ਆ, ਤੇ ਉਹ ਵੀਰ ਦਾ ਵੀ ਧੰਨਵਾਦ ਵੀ ਕਰਦਾ। ਤੇ ਇੱਕ ਵੀਰ ਨੂੰ ਇਹ ਵੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਸਾਰੀ ਸੇਵਾ ਕੱਲੇ ਕੱਲੇ ਰੁਪਈਏ ਦਾ ਹਿਸਾਬ ਵੀ ਮੇਰੇ ਲਾਗੇ ਬਹਿ ਕੇ ਵੇਖਿਆ ਆ। ਮੈਂ ਕਹੂੰਗਾ ਕਿ ਵੀ ਜ਼ਰੂਰ ਇੱਕ ਵਾਰੀ ਦੱਸੋ ਵੀ ਸੇਵਾ ਕਿਸ ਤਰੀਕੇ ਨਾਲ ਹੋਈ ਆ ਤੇ ਤੁਹਾਨੂੰ ਕਿੱਦਾਂ ਦਾ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਨ੍ਹਾਂ ਇਹ ਸੇਵਾ ਨਿਭਾਈ ਆ। ਇਹਨਾਂ ਦਾ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ। ਫਿਰ ਮੈਂ ਵੀਰ ਜੀ ਹੁਣਾਂ ਨੂੰ ਕਾਲ ਕੀਤੀ, ਇਹਨਾਂ ਦਾ ਕੰਟੈਕਟ ਨੰਬਰ ਹੈਗਾ ਸੀ, ਤੇ ਇਹਨਾਂ ਵੀਰ ਜੀ ਹੁਣਾਂ ਸਾਰਾ ਕਾਰਜ ਕੀਤਾ, ਜੋ ਵੀ ਆ ਕੱਲੀ ਕੱਲੀ ਸੇਵਾ ਨਿਭਾਈ ਆ, ਤੇ ਅੱਜ ਆਹ ਪਰਿਵਾਰ ਦਾ ਬਹੁਤ ਵਧੀਆ ਕਾਰਜ ਹੋ ਗਿਆ। ਤੇ ਵੀਰ ਜੀ ਹੁਣਾਂ ਦਾ ਬਿਲਕੁਲ ਹਿਸਾਬ ਇੱਥੇ ਮੇਰੇ ਲਾਗੇ ਬਹਿ ਕੇ ਕੀਤਾ, ਕੱਲੇ ਕੱਲੇ ਪੈਸੇ ਦਾ ਹਿਸਾਬ ਕੀਤਾ ਜਿਨ੍ਹਾਂ ਵੀਰਾਂ ਨੇ ਸੇਵਾ ਕੀਤੀ ਆ। ਸੋ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਪਰਿਵਾਰ ਦੀ ਬਾਂਹ ਫੜੀ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਸੇਵਾ ਕੀਤੀ ਆ, ਮਦਦ ਕੀਤੀ ਆ, ਸਾਡੇ ਕੋਠੇ ਡਿੱਗਣ ਵਾਲੇ ਸੀ, ਇਹਨਾਂ ਨੇ ਸਾਡੇ ਕੋਠੇ ਪਾ ਤਾ ਵਾ। ਤੇ ਬਹੁਤ ਬਹੁਤ ਸ਼ੁਕਰ ਆ ਉਹਨਾਂ ਦਾ, ਧੰਨਵਾਦ ਆ। ਵਾਹਿਗੁਰੂ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ। ਸੱਚੇ ਪਾਤਸ਼ਾਹ ਕਿਰਪਾ ਕਰੇ ਉਹਨਾਂ ਤੇ ਵੀ। ਰੱਬ ਬਹੁਤ ਬਹੁਤ ਕਿਰਪਾ ਕਰੇ, ਹਰ ਇੱਕ ਤੇ ਮਿਹਰ ਕਰੇ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਅਸੀਂ ਪਹੁੰਚੇ ਹਾਂ ਸੰਗਤ ਦੇ ਇੱਕ ਇੱਕ ਪੈਸੇ ਦਾ ਹਿਸਾਬ ਦੇਣ ਤੇ ਸੰਗਤ ਨੂੰ ਇਹ ਦੱਸਣ ਵੀ ਆਪ ਜੀ ਦੀ ਸੇਵਾ ਜੋ ਆਪ ਜੀ ਨੇ ਭੇਜੀ ਸੀ, ਉਹਦੇ ਬੜੇ ਚੰਗੇ ਕਾਰਜ ਹੋਏ ਆ, ਪਰਿਵਾਰ ਬਹੁਤ ਜ਼ਿਆਦਾ ਖੁਸ਼ ਆ ਤੇ ਪਰਿਵਾਰ ਨੇ ਬਹੁਤ ਸਾਰੀਆਂ ਦੁਆਵਾਂ ਆਪ ਜੀ ਲਈ ਭੇਜੀਆਂ ਨੇ, ਆਪ ਜੀ ਨੂੰ ਦਿੱਤੀਆਂ ਨੇ। ਇੱਥੇ ਆਣ ਕੇ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਸੰਗਤ ਨੂੰ ਪਤਾ ਲੱਗ ਜੇ, ਸੰਗਤ ਨੂੰ, ਕਿ ਸਾਡੀ ਸੇਵਾ ਜਿਹੜੀ ਇੱਕ ਇੱਕ ਰੁਪਈਏ ਨਾਲ ਭਲਾ ਹੋ ਰਿਹਾ ਵਾ, ਕਿਤੇ ਇੱਧਰ ਉੱਧਰ ਸੇਵਾ ਨਹੀਂ ਜਾ ਰਹੀ ਜਾਂ ਕੋਈ ਵਿੱਚੋਂ ਸੇਵਾ ਲੈ ਨਹੀਂ ਰਿਹਾ। ਤੇ ਬੜੀ ਖੁਸ਼ੀ ਹੁੰਦੀ ਮੈਨੂੰ ਆਹ ਵੀਡੀਓ ਬਣਾਉਣ ਲੱਗਿਆਂ ਤੇ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਆ, ਕਿਉਂਕਿ ਜਦੋਂ ਕਾਰਜ ਹੋ ਗਿਆ ਹੁੰਦਾ ਪਰਿਵਾਰ ਦਾ, ਪਰਿਵਾਰ ਖੁਸ਼ ਹੁੰਦਾ। ਤੇ ਬਾਕੀ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਜੋ ਦਾਸ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਵੀ ਪਰਿਵਾਰ ਨੂੰ ਮੁਸੀਬਤ ਵਿੱਚੋਂ ਕੱਢਿਆ ਜਾਵੇ। ਕੁਛ ਜ਼ਿੰਮੇਵਾਰੀ ਪਰਿਵਾਰ ਦੇ ਸਿਰ ਤੇ ਵੀ ਰੱਖੀ ਦੀ ਹੈ ਕਿ ਪਰਿਵਾਰ ਖੁਦ ਵੀ ਮਿਹਨਤ ਕਰਕੇ ਅੱਗੇ ਜਿਹੜਾ ਆਪਣਾ ਕਾਰਜ ਸਵਾਰੇ। ਪਰ ਹਾਂ, ਇੱਕ ਜਿਹੜੀ ਮੁਸੀਬਤ ਹੁੰਦੀ ਹੈ, ਇੱਕ ਜਿਹੜਾ ਬੜਾ ਮੁਸ਼ਕਲ ਦੌਰ ਚੱਲ ਰਿਹਾ ਹੁੰਦਾ, ਉਹ ਸੰਗਤ ਦੀ ਸੇਵਾ ਦੇ ਨਾਲ ਜਿਹੜਾ ਆ ਉਹ ਪਰਿਵਾਰ ਬਹੁਤ ਜ਼ਿਆਦਾ, ਪਰਿਵਾਰ ਦਾ ਭਲਾ ਹੋ ਜਾਂਦਾ ਆ, ਮਦਦ ਹੋ ਜਾਂਦੀ ਆ। ਤੇ ਅੱਜ ਅਸੀਂ ਫੇਰ ਉਸੇ ਘਰ ਦੇ ਵਿੱਚ ਪਹੁੰਚੇ। ਇੱਕ ਕਮਰਾ ਡਿੱਗਣ ਵਾਲਾ ਸੀਗਾ ਇਸ ਪਰਿਵਾਰ ਦਾ। ਗੁਰਸਿੱਖ ਪਰਿਵਾਰ ਆ, ਮਿਹਨਤ ਕਰਨ ਵਾਲਾ ਵੀਰ ਆਪ ਜਿਹੜਾ ਆ ਮਜ਼ਦੂਰੀ ਕਰਦਾ ਆ ਮਿਸਤਰੀਆਂ ਦੇ ਨਾਲ। ਤੇ ਕਮਰੇ ਦੇ ਜਿਹੜੇ ਤੁਹਾਨੂੰ ਪਹਿਲਾਂ ਵੀ ਦਿਖਾਏ ਵੀ ਜਿਹੜਾ ਛੱਤ ਆ, ਛੱਤ ਪਾੜ ਚੁੱਕੀ ਆ, ਸੀਮੈਂਟ ਡਿੱਗਣ ਵਾਲਾ ਸੀ। ਤੇ ਨਾਲ ਛੋਟੇ ਛੋਟੇ ਦੋ ਬੱਚੇ ਜਿਹੜੇ ਆ, ਉਹ ਵੀ ਉਸੇ ਕਮਰੇ 'ਚ ਰਹਿੰਦੇ ਤੇ ਡਰ ਰਹਿੰਦਾ ਸੀ ਵੀ ਕਿਤੇ ਛੱਤ ਨਾ ਡਿੱਗ ਪਏ। ਤੇ ਪਿੱਛੇ ਜਿਹੇ ਇੱਕ ਕੇਸ ਹੋਇਆ ਵੀ ਸੀ ਹਰਿਆਣੇ ਦੇ ਵਿੱਚ ਵੀ ਇੱਕ ਵੀਰ ਵਿਚਾਰਾ 19 ਸਾਲ ਦੀ ਉਮਰ ਦੇ ਪਾਠੀ ਸਿੰਘ ਦੀ ਡਿਊਟੀ ਕਰਦਾ ਸੀਗਾ ਤੇ ਰਾਤ ਸੁੱਤੇ ਪਏ ਦਾ ਜਦੋਂ ਉਹਨਾਂ ਦੇ ਉੱਤੇ ਕਮਰਾ ਡਿੱਗ ਪਿਆ ਤੇ ਉਹ ਵੀਰ ਚੜ੍ਹਾਈ ਕਰ ਗਿਆ। ਕਿੰਨੇ ਦੁੱਖ ਦੀ ਗੱਲ ਹੈ ਸਾਡੇ ਵਾਸਤੇ ਵੀ ਸਾਡੇ ਜਿਹੜੇ ਪਾਠੀ ਸਿੰਘ ਨੇ, ਗ੍ਰੰਥੀ ਸਿੰਘ ਨੇ, ਗੁਰਸਿੱਖ ਪਰਿਵਾਰ ਨੇ, ਜਦੋਂ ਛੱਤ ਇਹੋ ਜਿਹੀ 'ਚ ਰਹਿੰਦੇ ਹੋਣਗੇ ਤੇ ਸਾਰਾ ਦਿਨ ਡਰ ਵੀ ਲੱਗਦਾ ਹੋਊਗਾ, ਦਿਨ ਰਾਤ ਵੀ ਕੁਛ ਨਹੀਂ ਪਤਾ ਵੀ ਕਿ ਕਦੋਂ ਇਹ ਜਿਹੜੀ ਆ ਪ੍ਰੋਬਲਮ ਕ੍ਰੀਏਟ ਹੋ ਜੇ, ਕੋਈ ਨਾ ਕੋਈ ਮੁਸ਼ਕਲ ਆ ਜੇ। ਸੋ ਪ੍ਰਮਾਤਮਾ ਨਾ ਹੀ ਕਰੇ, ਹਰ ਪਾਸੇ ਜਿਹੜਾ ਆ ਚੜ੍ਹਦੀ ਕਲਾ 'ਚ ਰੱਖੇ, ਇਹੋ ਜਿਹੀ ਕੋਈ ਮੁਸ਼ਕਲ ਨਾ ਬਣੇ। ਪਰ ਤੁਹਾਡੇ ਵਰਗੇ ਵੀਰ ਜਿਹੜੇ ਆ, ਇਹ ਜਿਹੜੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਕਿਸੇ ਦਾ ਭਲਾ ਕਰਨ ਦੀ ਸੋਚਦੇ ਆ, ਉਹਨਾਂ ਵਾਸਤੇ ਉਹਨਾਂ ਨੂੰ ਸਦਾ ਹੀ ਜਿਹੜਾ ਆ ਨਮਸਕਾਰ ਆ। ਗੁਰੂ ਸਾਹਿਬ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਇੱਦਾਂ ਹੀ ਉਹ ਜਿਹੜੇ ਆ ਮਿਹਨਤ ਕਰਦੇ ਰਹਿਣ ਤੇ ਜਿਹੜਾ ਭਲਾ ਕਰਦੇ ਰਹਿਣ। ਤੇ ਅੱਜ ਮੈਂ ਜਦੋਂ ਮੈਂ ਇਸ ਪਰਿਵਾਰ ਨਾਲ ਫੋਨ ਤੇ ਵੀ ਗੱਲ ਕਰਦਾ ਨਾ, ਤੇ ਬਾਬਾ ਜੀ ਜਿਹੜੇ ਆ ਉਹ ਬੜੀ ਹੀ ਧੰਨਵਾਦ ਕਰਦੇ ਹੁੰਦੇ ਸੀ ਵੀ ਤੁਸੀਂ ਬਹੁਤ ਜਿਹੜਾ ਨਾ ਮੇਰੀ ਮਾਨਸਿਕ ਕਹਿੰਦੇ ਟੈਨਸ਼ਨ ਹੀ ਬਹੁਤ ਜ਼ਿਆਦਾ ਮੈਨੂੰ ਰਹਿੰਦੀ ਸੀਗੀ ਤੇ ਉਹ ਦੂਰ ਕਰਤੀ ਆ ਤੁਸੀਂ ਮੇਰੀ। ਸੋ ਉਹ ਮੈਂ ਨਹੀਂ ਦੂਰ ਕੀਤੀ, ਤੁਹਾਡੇ ਸਾਰਿਆਂ ਤੇ ਜਿਹੜੀ ਆ ਸਦਕਾ ਹੋਈ ਆ, ਤੁਹਾਡੀ ਸੇਵਾ ਸਦਕਾ ਹੋਈ ਆ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਬਸ ਨਾਮ ਜਲਦੀ ਜਲਦੀ ਬੋਲਣ ਦਾ ਮਤਲਬ, ਵੈਸੇ ਸਾਰੇ ਵੀਰ ਕਹਿੰਦੇ ਵੀ ਭਾਜੀ ਸਾਡਾ ਨਾਮ ਨਾ ਬੋਲਿਆ ਕਰੋ, ਪਰ ਮੇਰਾ ਮਕਸਦ ਇਹ ਹੁੰਦਾ ਵਾ ਵੀ ਇੱਕ ਕਲੈਰਿਟੀ ਮਿਲਦੀ ਰਹਿੰਦੀ, ਕਿਉਂਕਿ ਕੁਛ ਵੀਰ ਮੈਨੂੰ ਇਹ ਵੀ ਕਹਿੰਦੇ ਆ ਵੀ ਭਾਜੀ ਜਦੋਂ ਦਾ ਤੁਸੀਂ ਜਿਸ ਤਰ੍ਹਾਂ ਸਾਡੇ ਨਾਮ ਬੋਲ ਕੇ ਦੱਸਦੇ, ਅਸੀਂ ਕਦੀ ਇਹੋ ਜਿਹੀ ਚੀਜ਼ ਨਹੀਂ ਵੇਖੀ ਕਿਤੇ, ਤੇ ਸਾਨੂੰ ਸੈਟਿਸਫੈਕਸ਼ਨ ਹੋ ਜਾਂਦੀ 100% ਵੀ ਸਾਡੀ ਸੇਵਾ ਕਿਤੇ ਇੱਧਰ ਉੱਧਰ ਨਹੀਂ ਗਈ। ਇਹਨਾਂ ਵੀਰਾਂ ਵਿੱਚੋਂ 8000 ਰੁਪਈਆ ਸੇਵਾ ਮੇਰੇ ਕੋਲ ਵੀ ਆਈ। ਕੁਛ ਵੀਰ ਮੈਨੂੰ ਭੇਜ ਦਿੰਦੇ, ਨਹੀਂ ਭਾਜੀ ਅਸੀਂ ਜਿਹੜਾ ਆ ਤੁਹਾਡੇ ਅਕਾਊਂਟ 'ਚ ਭੇਜ ਦਿੱਤੀ ਆ, ਤੁਸੀਂ ਆਪੇ ਕਰ ਲਿਓ। ਹੁਣ ਮੈਂ ਉਹ ਵੀ ਤੁਹਾਡੇ ਸਾਹਮਣੇ ਹੈਂਡ ਓਵਰ ਕਰ ਦੇਣੀ, ਇਹ ਨਹੀਂ ਵੀ ਉਹਦੇ ਵਿੱਚੋਂ ਕੋਈ ਰੁਪਈਆ ਵੀ ਮੈਂ ਰੱਖ ਜਾਣਾ ਆ। ਸੋ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਤਹਿ ਦਿਲ ਤੋਂ ਤੁਹਾਡਾ ਧੰਨਵਾਦ, ਸ਼ੁਕਰੀਆ। ਹਾਂ, ਇੱਕ ਜ਼ਰੂਰ ਬੇਨਤੀ ਆ ਕਿ ਇਹ ਸੇਵਾ ਜਦੋਂ ਵੀਡੀਓ ਬਣਾਈ ਦੀ ਆ, ਪਹਿਲੀ ਪਹਿਲੀ ਵੀਡੀਓ ਬਣਾ ਕੇ ਪਾਈ ਦੀ, ਉਸ ਤੋਂ ਬਾਅਦ ਜਦੋਂ ਦੂਸਰੀ ਵੀਡੀਓ ਕਈ ਵਾਰੀ ਉਹਨੂੰ ਬਹੁਤ ਸਮਾਂ ਲੱਗ ਜਾਂਦਾ। ਇੱਕ ਤਾਂ ਐਸਾ ਪਰਿਵਾਰ ਹੈ ਜਿਨ੍ਹਾਂ ਦੀ ਜਿਹੜੀ ਅੱਜ ਮੈਂ ਫਾਈਨਲ ਵੀਡੀਓ ਬਣਾ ਰਿਹਾ, ਇਹ ਅਜੇ ਉਹਨੂੰ ਤਕਰੀਬਨ 8-9 ਮਹੀਨੇ ਹੋ ਚੁੱਕੇ, ਪਰ ਉਹ ਬਣੀ ਨਹੀਂ ਕਿਉਂਕਿ ਕਾਰਜ ਹੀ ਨਹੀਂ ਕੰਪਲੀਟ ਹੋ ਰਿਹਾ ਉਹਨਾਂ ਦਾ। ਕਈ ਵਾਰੀ ਮਿਸਤਰੀਆਂ ਦੇ ਬੜੀ ਜਿਹੜੀ ਉਲਝਣ ਹੁੰਦੀ ਆ। ਪਹਿਲਾਂ ਵੀਡੀਓ ਬਣਾ ਕੇ ਮੈਂ ਪਾ ਦਿੰਦਾ ਹੁੰਦਾ ਸੀ ਨਾਲ ਦੀ ਨਾਲ ਵੀ ਆਹ ਇਹਨਾਂ ਵੀਰਾਂ ਦੀ ਸੇਵਾ ਆ ਗਈ ਆ, ਹੁਣ ਪਰਿਵਾਰ ਕਾਰਜ ਕਰਾ ਲਓ। ਪਰ ਮੈਂ ਇੱਕ ਦੋ ਵਾਰੀ ਸੋਚਿਆ ਵੀ ਕਿਉਂ ਨਾ ਵੀਡੀਓ ਕਾਰਜ ਹੋਣ ਤੋਂ ਬਾਅਦ 'ਚ ਹੀ ਬਣਾਈ ਜਾਵੇ, ਪਰ ਉਹ ਇੰਨਾ ਕੁ ਕਈ ਵਾਰੀ ਜ਼ਿਆਦਾ ਲੇਟ ਹੋ ਜਾਂਦਾ ਕੰਮ, ਕਿਉਂਕਿ ਮਿਸਤਰੀ ਲੱਭਣੇ ਹੁੰਦੇ ਆ, ਫਿਰ ਪਲਸਤਰ, ਉਹ ਕਾਰਜ ਸਾਰਾ ਪਰਿਵਾਰ ਨੇ ਖੁਦ ਕੀਤਾ ਹੈ। ਪਰ ਉਹਨਾਂ ਨੂੰ ਵੀ ਜਿਹੜਾ ਤਕਰੀਬਨ 2 ਮਹੀਨੇ ਇਸ ਚੀਜ਼ ਨੂੰ ਲੱਗ ਗਏ, ਤੇ ਜਿਹਦੇ ਕਰਕੇ ਅੱਜ ਮੈਂ ਇੰਨੀ ਲੇਟ ਵੀਡੀਓ ਬਣਾ ਰਿਹਾ ਵਾਂ। ਹੋ ਸਕਦਾ ਕਿ 2 ਮਹੀਨੇ 'ਚ ਮਤਲਬ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਉਹਨਾਂ ਨੂੰ ਵੇਟ ਹੋਵੇ, ਇੰਤਜ਼ਾਰ ਹੋਵੇ ਇਸ ਵੀਡੀਓ ਦਾ ਵੀ ਸਾਨੂੰ ਪਤਾ ਲੱਗੇ ਵੀ ਕੰਪਲੀਟ ਹੋ ਗਈ ਹੈ ਸੇਵਾ ਜਾਂ ਨਹੀਂ। ਹੁਣ ਬੂਹੇ ਲੱਗਣ ਵਾਲੇ ਰਹਿ ਗਏ ਨੇ ਤੇ ਬੂਹਿਆਂ ਦੀ ਜਿਹੜੀ ਸੇਵਾ ਅੱਜ ਪਰਿਵਾਰ ਨੂੰ ਮੈਂ ਦੇ ਦੇਣੀ ਹੈ ਤੁਹਾਡੇ ਸਾਹਮਣੇ। ਸੋ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ, ਸਰਦਾਰ ਹਰਜਿੰਦਰ ਸਿੰਘ ਜੀ ਮੋਹਾਲੀ ਤੋਂ 5000, ਸਰਦਾਰ ਜਤਿੰਦਰਪਾਲ ਸਿੰਘ ਜੀ ਜਲੰਧਰ ਤੋਂ 5000, ਸਰਦਾਰ ਪ੍ਰਭਜੋਤ ਸਿੰਘ ਕੈਨੇਡਾ ਤੋਂ 5000, ਸਰਦਾਰ ਮਨਮੋਹਨ ਸਿੰਘ ਦੁਬਈ ਤੋਂ 6000, ਸਰਦਾਰ ਕਾਰਜ ਸਿੰਘ ਮੋਗਾ ਤੋਂ 2000, ਸਰਦਾਰ ਅਮਰਜੀਤ ਸਿੰਘ ਡੇਰਾਬੱਸੀ ਤੋਂ 501, ਸਰਦਾਰ ਜਸਪਾਲ ਸਿੰਘ ਕੈਨੇਡਾ ਤੋਂ 500, ਇੱਕ ਵੀਰ ਨੇ ਗੁਪਤ ਭੇਜੀ ਜਰਮਨੀ ਤੋਂ 5000, ਸਰਦਾਰ ਅਮਨਪ੍ਰੀਤ ਸਿੰਘ 108 ਵਾਲਾ ਵੀਰ ਹੈ 1500, ਸਰਦਾਰ ਸੁਰਿੰਦਰ ਸਿੰਘ ਰਾਜਪੁਰਾ 2000, ਇੱਕ ਹੋਰ ਵੀਰ SS ਵੀਰ ਕੈਨੇਡਾ ਤੋਂ 5000, ਸਰਦਾਰ ਯਾਦਵਿੰਦਰ ਸਿੰਘ USA ਤੋਂ 6200, ਸਰਦਾਰ ਮਨਪ੍ਰੀਤ ਸਿੰਘ ਜਲੰਧਰ ਤੋਂ 5000, ਸਰਦਾਰ ਗੁਰਕਰਨ ਸਿੰਘ ਕੈਨੇਡਾ ਤੋਂ 3002 ਰੁਪਏ 72 ਪੈਸੇ, ਵੀਰ ਜੋਤ ਸਿੱਧੂ ਆ ਲੁਧਿਆਣੇ ਤੋਂ 251, ਵੀਰ ਲਵਲੀ ਜਲੰਧਰ ਤੋਂ 2000, ਸਰਦਾਰ ਹਰਜਿੰਦਰ ਸਿੰਘ ਜੀ USA ਤੋਂ 5000, ਸਰਦਾਰ ਸਨਮੀਤ ਸਿੰਘ ਕੈਨੇਡਾ ਤੋਂ 5000, ਸਰਦਾਰ ਸੁਖਰਾਜਵੀਰ ਸਿੰਘ ਆਸਟ੍ਰੇਲੀਆ ਤੋਂ 5062 ਰੁਪਏ 50 ਪੈਸੇ, ਵੀਰ ਹਰਸ਼ UK ਤੋਂ 4000, ਵੀਰ ਇਸ਼ੂ ਆ ਕੈਨੇਡਾ ਤੋਂ 6052 ਰੁਪਏ 48 ਪੈਸੇ, ਸਰਦਾਰ ਰਾਮ ਮੁਹੰਮਦ ਸਿੰਘ 1000 ਰੁਪਈਆ, ਸਰਦਾਰ ਗੁਰਸਿਮਰਨ ਸਿੰਘ ਕੈਨੇਡਾ ਤੋਂ 10,000, ਸਰਦਾਰ ਹਰਪ੍ਰੀਤ ਸਿੰਘ ਸਪੇਨ ਤੋਂ 3000, ਸਰਦਾਰ ਕਰਮਜੀਤ ਸਿੰਘ ਸਰੀ ਤੋਂ 1100, ਸਰਦਾਰ ਤਰਨਵੀਰ ਸਿੰਘ ਕੈਨੇਡਾ ਤੋਂ 5000, ਸਰਦਾਰ ਗੁਰਜੋਤ ਸਿੰਘ USA ਤੋਂ 5000, ਸਰਦਾਰ ਸਿਮਰਨਜੀਤ ਸਿੰਘ ਨਿਊਜ਼ੀਲੈਂਡ ਤੋਂ 2500, ਨਹੀਂ, ਇਹਨਾਂ ਦੀ ਸੇਵਾ ਪਹੁੰਚ ਨਹੀਂ ਸਕੀ ਅਜੇ। ਸਰਦਾਰ ਰੁਪਿੰਦਰ ਸਿੰਘ ਜਲੰਧਰ ਤੋਂ 1500। ਤੇ ਇੱਕ ਸੇਵਾ ਆ ਜਿਹੜੀ ਹੁਣ ਅਗਲੇ ਪੰਜ ਵੀਰਾਂ ਦੀ ਸੇਵਾ ਆ, 8000 ਰੁਪਈਆ, ਉਹ ਮੇਰੇ ਕੋਲ ਆਈ ਆ। ਭੈਣ ਬਲਜੀਤ ਕੌਰ ਪਟਿਆਲੇ ਤੋਂ 200, ਸਰਦਾਰ ਬਲਜੀਤ ਸਿੰਘ ਦਿੱਲੀ ਤੋਂ 1000, ਭੈਣ ਗੁਰਪ੍ਰੀਤ ਕੌਰ ਚੰਡੀਗੜ੍ਹ ਤੋਂ 1000, ਸਰਦਾਰ ਜਗਦੀਪ ਸਿੰਘ ਜਲੰਧਰ ਤੋਂ 800 ਤੇ ਸਰਦਾਰ ਬੂਟਾ ਸਿੰਘ ਜੀ ਆਸਟ੍ਰੇਲੀਆ ਤੋਂ 5000। ਇਹਨਾਂ ਦੀ 8000 ਸੇਵਾ ਮਿਲਾ ਕੇ, ਸੋ ਟੋਟਲ ਸੇਵਾ ਜਿਹੜੀ ਬਣੀ, ਉਹ ਬਣੀ 1,13,669 ਰੁਪਈਏ 70 ਪੈਸੇ। 1,05,669 ਰੁਪਈਏ 70 ਪੈਸੇ ਪਰਿਵਾਰ ਦੇ ਸਿੱਧੇ ਅਕਾਊਂਟ ਦੇ ਵਿੱਚ ਗਏ ਨੇ, ਉਹਨਾਂ ਦੇ ਆਪਣੇ ਅਕਾਊਂਟ 'ਚ, ਤੇ ਜਿਹੜੀ 8000 ਬਾਕੀ ਸੇਵਾ ਪਾ ਕੇ ਤੇ ਉਹ ਪਰਿਵਾਰ ਨੂੰ ਦੇ ਦੇਣੀ। ਮਾਤਾ ਜੀ, ਤੁਸੀਂ ਆਹ ਲੈ ਲਓ ਸੇਵਾ, 8000 ਰੁਪਈਆ ਮਾਤਾ ਜੀ। ਠੀਕ ਹੈ, ਤੇ ਸੋ ਬਹੁਤ ਬਹੁਤ ਧੰਨਵਾਦ ਮਾਤਾ ਜੀ, ਇਹਨਾਂ ਦੇ ਬੂਹੇ ਲਵਾ ਲੈਣੇ ਹੁਣ, ਠੀਕ ਹੈ ਜੀ, ਬੂਹਾ ਤੇ ਬਾਰੀ ਜਿਹੜੀ ਰਹਿੰਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਫੇਰ ਤਹਿ ਦਿਲ ਤੋਂ ਜਿਹੜਾ ਆ ਧੰਨਵਾਦ ਕਰਦਾ ਆ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਤੇ ਗੁਰੂ ਸਾਹਿਬ ਸਦਾ ਹੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਨਾਲ ਇਹਨਾਂ ਦੇ ਪਰਿਵਾਰ ਦੇ ਨਾਲ ਦਾ ਘਰ ਜਿਹੜਾ ਇੱਕ ਵੀਰ ਦਾ, ਮੈਂ ਉਹ ਵੀਰ ਨੇ ਸਾਰੀ ਸੇਵਾ ਜਿਹੜੀ ਆ ਨਾਲ ਲੱਗ ਕੇ ਕਰਵਾਈ ਆ, ਤੇ ਉਹ ਵੀਰ ਦਾ ਵੀ ਧੰਨਵਾਦ ਵੀ ਕਰਦਾ। ਤੇ ਇੱਕ ਵੀਰ ਨੂੰ ਇਹ ਵੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਸਾਰੀ ਸੇਵਾ ਕੱਲੇ ਕੱਲੇ ਰੁਪਈਏ ਦਾ ਹਿਸਾਬ ਵੀ ਮੇਰੇ ਲਾਗੇ ਬਹਿ ਕੇ ਵੇਖਿਆ ਆ। ਮੈਂ ਕਹੂੰਗਾ ਕਿ ਵੀ ਜ਼ਰੂਰ ਇੱਕ ਵਾਰੀ ਦੱਸੋ ਵੀ ਸੇਵਾ ਕਿਸ ਤਰੀਕੇ ਨਾਲ ਹੋਈ ਆ ਤੇ ਤੁਹਾਨੂੰ ਕਿੱਦਾਂ ਦਾ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਨ੍ਹਾਂ ਇਹ ਸੇਵਾ ਨਿਭਾਈ ਆ। ਇਹਨਾਂ ਦਾ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ। ਫਿਰ ਮੈਂ ਵੀਰ ਜੀ ਉਹਨਾਂ ਨੂੰ ਕਾਲ ਕੀਤੀ, ਇਹਨਾਂ ਦਾ ਕੰਟੈਕਟ ਨੰਬਰ ਹੈਗਾ ਸੀ ਤੇ ਇਹਨਾਂ ਵੀਰ ਜੀ ਉਹਨਾਂ ਸਾਰਾ ਕਾਰਜ ਕੀਤਾ, ਜੋ ਵੀ ਆ ਇਕੱਲੀ ਇਕੱਲੀ ਸੇਵਾ ਨਿਭਾਈ ਆ ਤੇ ਅੱਜ ਆ ਪਰਿਵਾਰ ਦਾ ਬਹੁਤ ਵਧੀਆ ਕਾਰਜ ਹੋ ਗਿਆ। ਤੇ ਵੀਰ ਜੀ ਉਹਨਾਂ ਦਾ ਬਿਲਕੁਲ ਹਿਸਾਬ ਇੱਥੇ ਮੇਰੇ ਲਾਗੇ ਬਹਿ ਕੇ ਕੀਤਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਕੀਤਾ ਜਿਨ੍ਹਾਂ ਵੀਰਾਂ ਨੇ ਸੇਵਾ ਕੀਤੀ ਆ। ਸੋ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਪਰਿਵਾਰ ਦੀ ਬਾਂਹ ਫੜੀ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੇ ਮਦਦ ਕੀਤੀ, ਸੇਵਾ ਕੀਤੀ ਆ, ਮਦਦ ਕੀਤੀ ਆ, ਸਾਡੇ ਕੋਠੇ ਡਿੱਗਣ ਵਾਲੇ ਹੀ ਇਹਨਾਂ ਨੇ ਸਾਡੇ ਕੋਠੇ ਪਾ ਤਾ ਵਾ ਤੇ ਬਹੁਤ ਬਹੁਤ ਸ਼ੁਕਰ ਆ ਉਹਨਾਂ ਦਾ, ਧੰਨਵਾਦ ਆ। ਵਾਹਿਗੁਰੂ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ, ਸੱਚੇ ਪਾਤਸ਼ਾਹ ਕਿਰਪਾ ਕਰੇ ਉਹਨਾਂ ਤੇ ਵੀ, ਰੱਬ ਬਹੁਤ ਬਹੁਤ ਕਿਰਪਾ ਕਰੇ, ਹਰ ਇੱਕ ਤੇ ਮਿਹਰ ਕਰੇ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਅਸੀਂ ਪਹੁੰਚੇ ਹਾਂ ਸੰਗਤ ਦੇ ਇੱਕ ਇੱਕ ਪੈਸੇ ਦਾ ਹਿਸਾਬ ਦੇਣ ਤੇ ਸੰਗਤ ਨੂੰ ਇਹ ਦੱਸਣ ਵੀ ਆਪ ਜੀ ਦੇ ਸੇਵਾ ਜੋ ਆਪ ਜੀ ਨੇ ਭੇਜੀ ਸੀ ਉਹਦੇ ਬੜੇ ਚੰਗੇ ਕਾਰਜ ਹੋਏ ਆ, ਪਰਿਵਾਰ ਬਹੁਤ ਜ਼ਿਆਦਾ ਖੁਸ਼ ਆ ਤੇ ਪਰਿਵਾਰ ਨੇ ਬਹੁਤ ਸਾਰੀਆਂ ਦੁਆਵਾਂ ਆਪ ਜੀ ਲਈ ਭੇਜੀਆਂ ਨੇ, ਆਪ ਜੀ ਨੂੰ ਦਿੱਤੀਆਂ ਨੇ। ਇੱਥੇ ਆਣ ਕੇ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਸੰਗਤ ਨੂੰ ਪਤਾ ਲੱਗ ਜੇ ਸੰਗਤ ਨੂੰ ਕਿ ਸਾਡੀ ਸੇਵਾ ਜਿਹੜੀ ਇੱਕ ਇੱਕ ਰੁਪਈਏ ਨਾਲ ਭਲਾ ਹੋ ਰਿਹਾ ਵਾ, ਕਿਤੇ ਇੱਧਰ ਉੱਧਰ ਸੇਵਾ ਨਹੀਂ ਜਾ ਰਹੀ ਜਾਂ ਕੋਈ ਵਿੱਚੋਂ ਸੇਵਾ ਲੈ ਨਹੀਂ ਰਿਹਾ। ਤੇ ਬੜੀ ਖੁਸ਼ੀ ਹੁੰਦੀ ਮੈਨੂੰ ਆਹ ਵੀਡੀਓ ਬਣਾਉਣ ਲੱਗਿਆਂ ਤੇ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਆ, ਕਿਉਂਕਿ ਜਦੋਂ ਕਾਰਜ ਹੋ ਗਿਆ ਹੁੰਦਾ ਪਰਿਵਾਰ ਦਾ, ਪਰਿਵਾਰ ਖੁਸ਼ ਹੁੰਦਾ। ਤੇ ਬਾਕੀ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਦਾਸ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਵੀ।